ਦੋ ਵੱਡੀਆਂ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਇੱਕ ਤਾਂ ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਏ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਨੇ, ਜੋ ਕਿ ਨਾਭਾ ਜੇਲ੍ਹ ਦੇ ਵਿੱਚ ਬੰਦ ਆ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਨੂੰ ਲੈ ਕੇ ਜਿਹੜਾ ਉਹਦੇ ਉੱਪਰ ਵਿਜੀਲੈਂਸ ਨੇ ਜਿਹੜਾ ਸ਼ਿਕੰਜਾ ਕੱਸਿਆ ਹੋਇਆ ਹੈਗਾ, ਉਹਦੇ ਬਾਬਤ ਗੱਲਬਾਤ ਕਰਨੀ ਹੈ। ਦੂਸਰੀ ਗੱਲਬਾਤ ਇਹ ਆ ਕਿ ਜੋ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਸ 5 ਸਾਲਾਂ ਦੇ ਬੱਚੇ ਦੇ ਨਾਲ ਇੱਕ ਭਈਏ ਵੱਲੋਂ ਕੁਕਰਮ ਕਰਕੇ ਜਿਹੜਾ ਬਦਫੈਲੀ ਕਰਕੇ ਉਹਦਾ ਜਿਹੜਾ ਕਤਲ ਕਰ ਦਿੱਤਾ ਸੀ। ਬਾਅਦ ਦੇ ਵਿੱਚ ਉਹਦੀ ਜਿਹੜੀ ਲਾਸ਼ ਆ ਜਿਹੜਾ ਉਹ ਸਿਵਿਆਂ ਦੇ ਵਿੱਚੋਂ ਥਿਆਉਂਦੀ ਆ, ਉਸ ਟਾਈਮ ਤੋਂ ਲੈ ਕੇ ਜਿਹੜਾ ਭਈਆਂ ਦੇ ਖਿਲਾਫ, ਜਿਹੜਾ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਆਪਾਂ ਕਹਿ ਲਈਏ ਕਿ ਪੰਜਾਬ ਦੇ ਵਿੱਚ ਇੱਕ ਮੁਹਿੰਮ ਛਿੜ ਪਈ, ਇੱਕ ਮੁਹਿੰਮ ਵਿੱਢੀ ਗਈ ਕਿ ਪ੍ਰਵਾਸੀ ਜਿਹੜੇ ਮਜ਼ਦੂਰ ਇੱਥੇ ਆਉਂਦੇ ਆ, ਉਹਨਾਂ ਦੇ ਕੋਲ ਨਾ ਤਾਂ ਕੋਈ ਆਧਾਰ ਕਾਰਡ ਹੁੰਦਾ ਗਾ, ਨਾ ਪੂਰਾ I card ਹੁੰਦਾ ਗਾ, ਨਾ ਉਹਨਾਂ ਦਾ ਕੋਈ ਅਤਾ ਪਤਾ ਹੁੰਦਾ ਗਾ। ਤੇ ਕਿਉਂਕਿ ਪੰਜਾਬ ਦੇ ਵਿੱਚ ਅਨੇਕਾਂ ਪਹਿਲਾਂ ਵੀ ਅਜਿਹੀਆਂ ਘਟਨਾ ਵਾਪਰ ਚੁੱਕੀਆਂ ਨੇ ਜਿਹੜਾ ਪ੍ਰਵਾਸੀ ਮਜ਼ਦੂਰਾਂ ਵੱਲੋਂ, ਜਿਹੜਾ ਕਿ ਹੁਸ਼ਿਆਰਪੁਰ ਦੇ ਵਿੱਚ ਬੱਚੇ ਤੋਂ ਬਾਅਦ ਜਿਹੜਾ ਕਿ ਪੰਚਾਇਤਾਂ ਵੱਲੋਂ ਲਗਾਤਾਰ ਮਤੇ ਪਾਏ ਜਾ ਰਹੇ ਸੀ। ਤੁਹਾਨੂੰ ਹੋਰ ਵੀ ਇੱਕ ਇੱਥੇ ਦੱਸ ਦਈਏ ਕਿ 12 ਭਈਏ ਜਦੋਂ ਜੂਨ ਮਹੀਨੇ ਦੇ ਵਿੱਚ ਆਉਂਦੇ ਆ, ਬਰਨਾਲਾ ਦੇ ਪਿੰਡ ਤਪਾ ਮੰਡੀ ਦੇ ਕੋਲ ਢੇਮਾ ਪਿੰਡ ਪੈਂਦਾ, ਉੱਥੇ ਜੂਨ ਦੇ ਮਹੀਨੇ ਦੇ ਵਿੱਚ ਇੱਕ ਕਿਸਾਨ ਦੇ ਖੇਤ ਦੇ ਵਿੱਚ ਝੋਨਾ ਦੇ ਲਾਉਣ ਦੇ ਲਈ ਇਹ ਆਉਂਦੇ ਆ ਭਈਏ, ਕਿ 5000 ਪਿੱਛੇ ਆਪਣੇ ਬੰਦੇ ਨੂੰ ਮਾਰ ਕੇ ਹੀ ਜਿਹੜਾ ਡਰੇਨ ਦੇ ਨਾਲੇ ਦੇ ਨਾਲ ਦੱਬ ਜਾਂਦੇ ਆ। ਤੇ ਉਹਨਾਂ ਦੇ ਵਿੱਚੋਂ ਹੁਣ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਆ, ਪੰਜਾਬ ਪੁਲਿਸ ਨੇ, ਜਿਨ੍ਹਾਂ ਦੇ ਵਿੱਚੋਂ 10 ਭਈਆਂ ਉੱਪਰ ਜਿਹੜਾ ਕਤਲ ਦਾ ਮੁਕੱਦਮਾ ਦਰਜ ਕਰ ਲਿਆ। 10 ਜਿਹੜੇ ਭਈਏ ਨੇ, ਜਿਹੜੇ ਪ੍ਰਵਾਸੀ ਮਜ਼ਦੂਰ ਕਹਿੰਦੇ ਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਆਪਣਾ ਹੀ ਦੋਸਤ ਜਿਹੜਾ 5000 ਦੇ ਪਿੱਛੇ ਜਿਹੜਾ ਮਾਰ ਦਿੱਤਾ। ਤੇ ਇਹੋ ਜਿਹੀਆਂ ਬਹੁਤ ਹੋਰ ਬਹੁਤ ਘਟਨਾਵਾਂ ਨੇ ਜਿਹੜੀਆਂ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਸਮੇਂ ਵੀ ਜਿਹੜੀਆਂ ਘਟਨਾਵਾਂ ਸਾਹਮਣੇ ਆਈਆਂ ਸੀ, ਉਦੋਂ ਵੀ ਜਿਹੜਾ ਇਹਨਾਂ ਦੇ ਵਿੱਚੋਂ ਜਿਹੜੇ ਕਈ ਭਈਏ ਸੀ, ਪ੍ਰਵਾਸੀ ਮਜ਼ਦੂਰ ਸੀ। ਪਰ ਹੁਣ ਤੁਹਾਨੂੰ ਇੱਥੇ ਮੈਂ ਦੱਸ ਦੇਵਾਂ ਇਹਨਾਂ ਦੇ ਹੱਕ ਦੇ ਵਿੱਚ ਕੌਣ ਕੌਣ ਆਇਆ। ਜਿੱਥੇ ਚਲੋ ਸਰਕਾਰ ਦਾ ਤਾਂ ਇੱਕ ਅਲੱਗ ਆਪਾਂ ਕਹਿ ਲਈਏ ਵਿਸ਼ਾ ਗਾ, ਜਿਹੜਾ ਸਰਕਾਰ ਨੇ ਵੋਟਾਂ ਲੈਣੀਆਂ ਹੁੰਦੀਆਂ। ਹੁਣ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀ ਹੱਕ ਦੇ ਵਿੱਚ ਆਏ ਆ, ਪ੍ਰਵਾਸੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਆਏ ਆ। ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਪ੍ਰਧਾਨ ਰੁਲਦੂ ਸਿੰਘ ਮਾਨਸਾ, ਉਗਰਾਹਾਂ ਦੇ ਜੋਗਿੰਦਰ ਸਿੰਘ ਅਤੇ ਬਲਬੀਰ ਸਿੰਘ ਰਾਜੇਵਾਲ ਅਤੇ ਇਸ ਤੋਂ ਇਲਾਵਾ ਅਤੇ ਹੋਰ ਕਿਸਾਨ ਜਥੇਬੰਦੀਆਂ ਦੇ ਆਗੂ, ਵੱਡੇ ਆਗੂ ਤੇ ਸਿਆਸੀ ਆਗੂ ਵੀ ਜਿਹੜੇ ਭਈਆਂ ਦੇ ਹੱਕ ਦੇ ਵਿੱਚ ਆਏ ਆ। ਪਰ ਜੋਗਿੰਦਰ ਸਿੰਘ ਉਗਰਾਹਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ 1699 ਨੂੰ ਵਿਸਾਖੀ ਵਾਲੇ ਦਿਨ ਪੰਥ ਖਾਲਸਾ ਸਾਜਿਆ, ਕਹਿੰਦੇ ਉਹਨਾਂ ਦੇ ਵਿੱਚੋਂ ਪੰਜ ਪਿਆਰਿਆਂ ਦੇ ਵਿੱਚੋਂ ਚਾਰ ਜਿਹੜੇ ਪੰਜ ਜਿਹੜਾ ਪਿਆਰੇ ਸੀ, ਕਹਿੰਦਾ ਉਹ ਭਈਏ ਸੀ, ਪ੍ਰਵਾਸੀ ਸੀ। ਕਹਿੰਦਾ ਜੋਗਿੰਦਰ ਸਿੰਘ ਉਗਰਾਹਾਂ ਦਾ ਅੱਜ ਦਾ ਇਹ ਬਿਆਨ ਆ। ਜੋਗਿੰਦਰ ਸਿੰਘ ਉਗਰਾਹਾਂ ਭਾਰਤੀ ਕਿਸਾਨ ਯੂਨੀਅਨ ਬਹੁਤ ਵੱਡੀ ਜਥੇਬੰਦੀ ਆ, ਪਰ ਜਿਹੜਾ ਜੋਗਿੰਦਰ ਸਿੰਘ ਉਗਰਾਹਾਂ ਜਿਹੜਾ ਸਮੇਂ-ਸਮੇਂ ਸਿਰ ਜਿਹੜਾ ਸਿੱਖਾਂ ਦੇ ਖਿਲਾਫ ਜਿਹੜਾ ਬਿਆਨ ਦਿੰਦਾ ਰਹਿੰਦਾ ਗਾ, ਮੁਕਟਾ ਧਾਰੀ ਆਪਾਂ ਕਹਿ ਲਈਏ ਕਿ ਇਹਨੂੰ ਸਿੱਖ ਕਹਿ ਸਕਦੇ ਆ ਜਾਂ ਆਪਾਂ ਇਹਨੂੰ ਕਾਮਰੇਡੀ ਜਿਹੜਾ ਸੋਚ ਆ ਉਹ ਕਹਿ ਸਕਦੇ ਆ। ਤੇ ਉਸ ਤੋਂ ਪਹਿਲਾਂ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਆਇਆ ਤੇ ਉਦੋਂ ਵੀ ਜਿਹੜਾ ਨੇ ਕਟਾਸ ਕਰੀ ਸੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਹਾ ਸੀ ਕਿ ਵੱਡਾ ਬਾਬਾ ਬਣ ਕੇ ਬੈਠੂਗਾ, ਤੁਸੀਂ ਹਰ ਇੱਕ ਦੇ ਜਿਹੜਾ ਚੋਲਾ ਪਵਾ ਦਿੰਦੇ ਹੋ। ਉਦੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਇਹ ਭੁਗਤਿਆ ਸੀ। ਅੱਜ ਉਹ ਪੰਜ ਪਿਆਰਿਆਂ ਦੇ ਉੱਤੇ ਜਿਹੜੀ ਉਂਗਲ ਉਠਾਈ ਆ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ, ਇਤਿਹਾਸ ਜੇਕਰ ਸ਼ਾਇਦ ਪੜ੍ਹਿਆ ਹੋਵੇ ਪੂਰਾ ਤੇ ਪਹਿਲਾਂ ਇਹਨੂੰ ਪਤਾ ਹੋਣਾ ਚਾਹੀਦਾ ਕਿ ਪੰਜ ਪਿਆਰੇ ਐਵੇਂ ਨਹੀਂ ਗੁਰੂ ਗੋਬਿੰਦ ਸਿੰਘ ਨੇ ਸਾਜ ਲਏ। ਉਹਨਾਂ ਦੀ ਜਿਹੜੀ ਧੁਰ ਤੋਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਨਾਲ ਆ, ਉਹ ਸਿੱਖ ਸਨ ਗੁਰੂ ਦੇ। ਉਹਨਾਂ ਦੀ ਬਿਰਤੀ ਇੱਕ ਉਸ ਸਿਧਾਂਤ ਦੇ ਨਾਲ ਜੁੜੀ ਸੀ, ਨਾ ਕਿ ਆ ਜਿਹੜੇ ਕਿ ਦੋ ਟਕਿਆਂ ਦੇ ਭਈਏ ਆ ਜਿਹੜੇ ਬਲਾਤਕਾਰ ਕਰੀ ਜਾਂਦੇ ਆ, ਤੂੰ ਇਹਨਾਂ ਦੇ ਨਾਲ ਤੁਲਨਾ ਕਰ ਰਿਹਾ ਹੈਗਾ ਉਹਨਾਂ ਪੰਜ ਪਿਆਰਿਆਂ ਦੀ ਜਿਨ੍ਹਾਂ ਨੇ ਆਪਣੇ ਸੀਸ ਵਾਰੇ ਆ, ਬੇਸ਼ੱਕ ਕਿਸੇ ਮਰਜ਼ੀ ਸਟੇਟ ਦੇ ਹੋਣ, ਪਰ ਗੁਰੂ ਦੇ ਅੱਗੇ ਉਹਨਾਂ ਨੇ ਅਰਪਣ ਕੀਤਾ ਆਪਣਾ ਸੀਸ। ਤੇ ਇਹ ਜਿਹੜਾ ਪਾਨ ਤੇ ਜਿਹੜੇ ਇੱਥੇ ਇਹਨਾਂ ਨੇ ਧਰਤੀ ਜਿਹੜੀ ਪੰਜਾਬ ਦੀ ਤਬਾਹ ਕਰ ਦਿੱਤੀ ਆ, ਥੁੱਕ ਥੁੱਕ ਕੇ ਪਾਨ, ਖਾ ਖਾ ਕੇ ਜਰਦਾ ਬੀੜੀਆਂ, ਤੇ ਇਹਦੀ ਤੁਲਨਾ ਅੱਜ ਉਹਨਾਂ ਪੰਜ ਪਿਆਰਿਆਂ ਨਾਲ ਕੀਤੀ ਜਾ ਰਹੀ ਆ। ਬੜੀ ਸ਼ਰਮ ਦੀ ਗੱਲ ਆ, ਬੜੀ ਘਟੀਆ ਆਪਾਂ ਇਹ ਕਹਿ ਦਈਏ ਕਿ ਇਸ ਦੀ ਮੈਂ ਨਿੰਦਿਆ ਕਰਦੇ ਆ। ਕਹਿੰਦੇ ਹੁੰਦੇ ਆ, ਬੋਲਣ ਤੋਂ ਪਹਿਲਾਂ 100 ਵਾਰੀ ਸੋਚਿਆ ਕਰੋ। ਜੇਕਰ ਤੁਲਨਾ ਕਰਨੀ ਆ, ਕਿਸੇ ਉਹ ਚੀਜ਼ ਦੀ ਤੁਲਨਾ ਕਰੋ ਜਿਹੜੀ ਕਿ ਮਾੜਾ ਮੋਟਾ ਮੇਲ ਖਾਂਦੀ ਹੋਵੇ। ਕਿੱਥੇ ਉਹ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਜੇ ਹੋਏ ਦਸਵੇਂ ਪਿਤਾ ਸਿੱਖਾਂ ਦੇ, ਤੇ ਕਿੱਥੇ ਅੱਜ ਆ ਟਕੇ ਦੇ ਭਈਏ ਜਿਹੜੇ ਪੰਜਾਬ ਦੇ ਹਾਲਾਤਾਂ ਨੂੰ ਦਰਸਾਉਂਦੇ ਆ, ਜਿਹੜੇ ਪੰਜਾਬ ਦੇ ਧੀਆਂ ਭੈਣਾਂ ਦੇ ਉੱਪਰ ਅੱਖ ਰੱਖਦੇ ਆ। ਅੱਜ ਉਹਨਾਂ ਦੀ ਤੁਲਨਾ ਉਹਨਾਂ ਪੰਜ ਪਿਆਰਿਆਂ ਦੇ ਨਾਲ ਕਰ ਰਿਹਾ ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਦਾ ਇੱਕ ਵੱਡਾ ਆਗੂ ਆ।
ਇਹਦੇ ਸੰਬੰਧ ਵਿੱਚ ਤੁਸੀਂ ਜ਼ਰੂਰ ਟਿੱਪਣੀਆਂ ਕਰੋ, ਜ਼ਰੂਰ ਆਪਣੇ ਕਮੈਂਟ, ਆਪਣੀ ਰਾਏ ਜ਼ਰੂਰ ਦਿਓ। ਦੂਸਰੀ ਖਬਰ ਜੁੜੀ ਆ ਬਿਕਰਮ ਮਜੀਠੀਏ ਦੇ ਨਾਲ, ਬਿਕਰਮ ਸਿੰਘ ਮਜੀਠੀਏ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦਾ ਆਗੂ ਆ, ਸੀਨੀਅਰ ਆਗੂ ਆ, ਜਾਣੀ ਕਿ ਸੁਖਬੀਰ ਬਾਦਲ ਦਾ ਰਿਸ਼ਤੇਦਾਰ ਆ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਉਹ ਨਾਭਾ ਜੇਲ੍ਹ ਦੇ ਵਿੱਚ ਬੰਦ ਆ। ਉਸ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਮੋਹਾਲੀ ਦੀ ਕੋਰਟ ਵੱਲੋਂ ਉਹਨੂੰ ਫਿਰ ਝਟਕਾ ਦਿੱਤਾ ਗਿਆ। ਜਿਹੜੀ ਅਗਲੀ ਕਾਰਵਾਈ ਆ ਜਿਹੜੀ ਹੁਣ 4 ਅਕਤੂਬਰ ਤੇ ਪਾ ਦਿੱਤੀ ਆ, ਯਾਨੀ ਕਿ 14 ਦਿਨਾਂ ਲਈ ਜੁਡੀਸ਼ੀਅਲ ਦੇ ਵਿੱਚ ਫਿਰ ਉਹਨੂੰ ਭੇਜ ਦਿੱਤਾ। ਬੇਸ਼ੱਕ ਵੀਡੀਓ ਕਾਨਫਰੰਸ ਰਾਹੀਂ ਜਿਹੜੀ ਇਹ ਪੇਸ਼ੀ ਹੋਈ ਸੀ, ਪਰ ਉੱਥੋਂ ਦਾ ਜਿਹੜਾ ਸਾਰਾ ਬਿਕਰਮਜੀਤ ਸਿੰਘ ਮਜੀਠੀਆ ਦੀ ਪਤਨੀ ਗੁਰਨੀਤ ਕੌਰ ਤੋਂ ਇਲਾਵਾ ਜਿਹੜੇ ਵੱਡੇ ਅਕਾਲੀ ਆਗੂ ਅੱਜ ਕੋਰਟ ਦੇ ਬਾਹਰ ਸ਼ਾਮਲ ਹੋਏ ਸੀ, ਲੱਗਦਾ ਸੀ ਉਹਨਾਂ ਨੂੰ ਕਿ ਫੈਸਲਾ ਬਿਕਰਮਜੀਤ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਆ ਜਾਊਗਾ, ਪਰ ਅਜੇ ਤੱਕ ਕੁਝ ਵੀ ਨਹੀਂ ਹੋਇਆ। ਕਹਿੰਦੇ ਹੁੰਦੇ ਪਾਪਾਂ ਦਾ ਘੜਾ ਅਜੇ ਤਾਂ ਥੋੜ੍ਹੇ ਭਰਿਆ ਗਾ, ਅਜੇ ਹੋਰ ਭਰ ਲੈਣ ਦੇ, ਅਜੇ ਕਿਨਾਰੇ ਹੋਰ ਲੱਗ ਜਾਣ ਦੇ। ਅਜੇ ਤਾਂ ਜਿਹੜਾ ਇੱਕ ਵਿਜੀਲੈਂਸ ਨੇ ਜਿਹੜਾ ਇੱਕ ਆਮਦਨ ਤੋਂ ਵੱਧ ਸਰੋਤ ਦੇ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ। ਇਸ ਤੋਂ ਅੱਗੇ ਜੇਕਰ ਮਜੀਠੀਏ ਨੂੰ ਬੇਲ ਮਿਲਦੀ ਆ ਤੇ ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਭਗਵੰਤ ਮਾਨ ਵੱਲੋਂ ਕਰੀਬ 5 ਹੋਰ ਕੇਸ ਜਿਹੜੇ ਤਿਆਰ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਝੱਟ ਮਜੀਠੀਏ ਨੂੰ ਗ੍ਰਿਫਤਾਰ ਕੀਤਾ ਜਾਊਗਾ। ਇੱਕ ਕੇਸ ਦਾ ਜਿਹੜਾ NDPS ਦਾ ਤਹਿਤ ਜਿਹੜਾ ਕਿ ਡਰੱਗ ਦੇ ਮਾਮਲੇ ਨਾਲ ਜੁੜਿਆ ਹੋਇਆ ਵੱਡਾ, ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ 2021 ਦੇ ਵਿੱਚ ਜਿਹੜਾ 6 ਮਹੀਨੇ ਜੇਲ੍ਹ ਕੱਟ ਕੇ ਆਇਆ ਸੀ, ਜਦੋਂ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਹੁੰਦੀ ਸੀ। ਡਰੱਗ ਮਾਮਲੇ ਦੇ ਵਿੱਚ ਉਦੋਂ ਚੋਣ ਜਾਬਤਾ ਲੱਗਣ ਦੇ ਤਹਿਤ ਇਹਦੀ ਜ਼ਮਾਨਤ ਹੋ ਗਈ ਸੀ ਤੇ ਉਸ ਤੋਂ ਬਾਅਦ ਫਿਰ ਬਾਹਰ ਆ ਕੇ ਮਜੀਠੀਏ ਨੇ ਕਿਹਾ ਕਿ 13 ਸਾਲ ਹੋ ਗਏ ਮੇਰੇ ਮਗਰ ਪਿਆਂ ਨੂੰ, ਕਿ ਮੇਰੇ ਉੱਤੇ ਕੋਈ ਕਾਰਵਾਈ ਕਰਕੇ ਦਿਖਾਓ, ਮੈਨੂੰ ਜੇਲ੍ਹ ਤਾਂ ਕਰਕੇ ਦਿਖਾਓ ਜੇ ਤੁਹਾਨੂੰ ਲੱਗਦਾ ਕਿ ਮੈਂ ਚਿੱਟਾ ਵੇਚਿਆ ਜਾਂ ਚਿੱਟੇ ਦਾ ਵਪਾਰੀ ਆ। ਤੇ ਉਸ ਤੋਂ ਪਹਿਲਾਂ ਤੁਹਾਨੂੰ ਇਹ ਵੀ ਯਾਦ ਹੋਊਗਾ, ਅਰਵਿੰਦ ਕੇਜਰੀਵਾਲ ਨੇ ਜਿਹੜਾ ਕਿ ਬਿਕਰਮਜੀਤ ਸਿੰਘ ਮਜੀਠੀਆ ਤੋਂ ਮਾਫੀ ਮੰਗੀ ਸੀ ਕਿ ਉਹਨੇ ਨਸ਼ਾ ਤਸਕਰਾਂ ਦੇ ਜਿਹੜਾ ਚਿੱਟਾ ਦੇ ਇਲਜ਼ਾਮ ਲਾਏ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਪਰ। ਪਰ ਜਦੋਂ ਮਜੀਠੀਏ ਵੱਲੋਂ ਮਾਨਹਾਨੀ ਦਾ ਕੇਸ ਕੀਤਾ ਗਿਆ ਤਾਂ ਉਦੋਂ ਜਿਹੜਾ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗ ਕੇ ਆਪਣਾ ਖਹਿੜਾ ਛੁਡਵਾਇਆ। ਹਵਾਲਾ ਇਹ ਦਿੱਤਾ ਗਿਆ ਕਿ ਮੈਂ ਜਿਹੜਾ ਦਿੱਲੀ ਦਾ ਮੁੱਖ ਮੰਤਰੀ ਹਾਂ, ਮੈਨੂੰ ਪੇਸ਼ੀ ਤੇ ਆਉਣਾ ਔਖਾ ਗਾ। ਪਰ ਹੁਣ ਇਹੋ ਇਲਜ਼ਾਮ ਜਿਹੜੀ ਪੰਜਾਬ ਸਰਕਾਰ ਲਗਾ ਰਹੀ ਆ, ਭਗਵੰਤ ਮਾਨ ਲਗਾ ਰਿਹਾ ਕਿ ਜਿਹੜਾ ਇਹ ਚਿੱਟਾ ਵੇਚਿਆ, ਇਹਨੇ ਚਿੱਟੇ ਦੇ ਨਾਲ ਧਨ ਕਮਾਇਆ। ਹੁਣ ਵੇਖਦੇ ਆ ਕਿ ਭਗਵੰਤ ਮਾਨ ਮਾਫੀ ਮੰਗਦਾ ਜਾਂ ਫਿਰ ਬਿਕਰਮਜੀਤ ਸਿੰਘ ਮਜੀਠੀਏ ਨੂੰ ਪੱਕੀ ਜੇਲ੍ਹ ਕਰਦਾਗਾ। ਇਹ ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਜਲਦੀ ਜਲਦੀ ਤਾਂ ਨਹੀਂ ਮਜੀਠੀਆ ਬਾਹਰ ਆ ਸਕਦਾ, ਹੋ ਸਕਦਾ ਕਿ 2-4 ਸਾਲ ਜਿਹੜੇ ਜੇਲ੍ਹ ਦੇ ਵਿੱਚ ਬਿਤਾਉਣੇ ਪੈ ਸਕਦੇ ਆ। ਹੋ ਸਕਦਾ ਕਿ ਲੰਬੀਆਂ ਜਿਹੜੀਆਂ ਜੇਲ੍ਹਾਂ ਨੇ ਉਹ ਵੀ ਹੋ ਸਕਦੀਆਂ ਨੇ, ਕੈਦ ਹੋ ਸਕਦੀ ਆ ਲੰਬੀ।
ਇਹਦੇ ਤਹਿਤ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਅੱਜ ਕੋਰਟ ਦਾ ਫੈਸਲਾ ਸੀ ਕਿ ਲੱਗਦਾ ਸੀ ਬਿਕਰਮ ਮਜੀਠੀਏ ਨੂੰ ਕਿ ਜਿਹੜਾ ਅੱਜ ਬੇਲ ਹੋ ਜਾਣੀ ਆ, ਤੇ ਉਹਨਾਂ ਦੇ ਵਕੀਲਾਂ ਨੇ ਵੀ ਕਿਹਾ ਸੀ, ਪਰ ਜਿਹੜਾ ਬੇਲ ਇਹ ਨਹੀਂ ਹੋਈ। ਅੱਗੇ ਜਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਆ, ਉਹ ਵੇਖਦੇ। ਉਦੋਂ ਤੱਕ ਦਿਓ ਤੁਹਾਨੂੰ ਇਜਾਜ਼ਤ, ਅਗਲੀ ਵੀਡੀਓ ਦੇ ਨਾਲ ਮਿਲਦੇ ਆਪਾਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਆਪਣੇ ਕਮੈਂਟ ਜ਼ਰੂਰ ਲਿਖਣੇ ਇਹਨਾਂ ਦੋਨਾਂ ਖਬਰਾਂ ਦੇ ਤਹਿਤ। ਤੇ ਨਾਲ ਹੀ ਜਿਹੜਾ ਭਈਆਂ ਦੇ ਜਿਹੜੇ ਪ੍ਰਵਾਸੀ ਮਜ਼ਦੂਰ ਆ, ਇਹ ਇੱਕ ਨਾਅਰਾ ਦਿੱਤਾ ਜਾ ਰਿਹਾ। ਬੇਸ਼ੱਕ ਪੰਜਾਬ ਦੇ ਲੋਕ ਨੇ ਜਿਹੜੇ ਉਹ ਇਕੱਠੇ ਹੋਏ ਨੇ, ਦੂਜੇ ਪਾਸੇ ਇਹ ਵੀ ਇੱਕ ਮੰਗ ਉੱਠ ਰਹੀ ਆ ਕਿ ਭਾਈ ਸਾਰੇ ਪ੍ਰਵਾਸੀ ਤਾਂ ਨਹੀਂ ਮਾੜੇ ਹੁੰਦੇ। ਇਹ ਗੱਲ ਨਾਲ ਵੀ ਆਪਾਂ ਚੱਲ ਮੰਨ ਲੈਂਦੇ ਹਾਂ ਕਿ ਸਹਿਮਤ ਹੋ ਜਾਂਦੇ ਹਾਂ ਕਿ ਪ੍ਰਵਾਸੀ ਮਾੜੇ ਨਹੀਂ, ਪਰ ਜਦੋਂ ਪੰਜਾਬੀ ਨੂੰ ਡਿਪੋਰਟ ਕੀਤਾ ਜਾਂਦਾ ਉਦੋਂ ਸਰਕਾਰਾਂ ਕਿੱਥੇ ਸੀ? ਜਦੋਂ ਜਹਾਜ਼ਾਂ ਦੇ ਜਹਾਜ਼ ਭਰ ਭਰ ਕੇ ਜਿਹੜਾ ਅਮਰੀਕਾ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਲਿਆਂਦੇ ਗਏ ਸੀ ਸਾਡੇ ਨੌਜਵਾਨ ਬੱਚੇ, ਉਦੋਂ ਉਗਰਾਹਾਂ ਜਥੇਬੰਦੀ ਕਿੱਥੇ ਸੀ? ਉਦੋਂ ਰਾਜੇਵਾਲ ਕਿੱਥੇ ਸੀ? ਉਦੋਂ ਰੁਲਦੂ ਮਾਨਸਾ ਕਿੱਥੇ ਸੀ? ਜਾਂ ਉਦੋਂ ਸਿਆਸੀ ਬੰਦੇ ਕਿੱਥੇ ਸੀ ਇਹ? ਉਦੋਂ ਇਹਨਾਂ ਦੇ ਮੂੰਹ ਦੇ ਵਿੱਚ ਘੁੰਗਣੀਆਂ ਪਾਈਆਂ ਹੋਈਆਂ ਸੀ, ਉਦੋਂ ਇਹਨਾਂ ਦੇ ਮੂੰਹ ਦੇ ਵਿੱਚੋਂ ਕੋਈ ਜ਼ਬਾਨ ਇਹਨਾਂ ਦੀ ਖੁੱਲ੍ਹੀ ਨਹੀਂ। ਅੱਜ ਇਹਨਾਂ ਨੂੰ ਭਈਆਂ ਦਾ ਬੜਾ ਹੇਜ ਜਾਗਿਆ ਹੈਗਾ, ਬੜਾ ਤਰਸ ਆ ਰਿਹਾ ਹੈਗਾ। ਕਹਿੰਦੇ ਸਾਡੀ ਤਾਂ ਪੰਜਾਬ ਹੀ ਖੜ੍ਹ ਜੂ ਇਹਨਾਂ ਤੋਂ ਬਿਨਾਂ ਤਾਂ, ਰਾਜੇਵਾਲ ਕਹਿੰਦਾ ਹੈਗਾ। ਤੇ ਇਸ ਤੇ ਜਰੂਰ ਕਮੈਂਟ ਕਰਕੇ ਦੱਸਣੇ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।